ਹੁਣ ਕਿਹੜਾ ਸਾਹ ਜਿਹਾ ਬੈਠਾ।
ਸਾਹ।
ਤੂੰ ਬੰਦੇਗਾ ਤਾਂ ਓਦਾਂ ਤੂੰ ਖੜੀ ਕਰ ਦਿੰਦਾ ਫੋਟੋ। ਜੇ ਪਤਾ।
ਬਿਜਲੀ ਚਲ ਗਈ ਸੀ। ਹੈ।
ਹੁਣ ਆ ਗਈ ਆ।
ਅੰਮੀ ਦੇ ਉੱਥੇ ਲੱਗਣੀ ਆ।
ਦੇਖਦੀ ਨਹੀਂ ਲੱਗਦੇ ਤਾਂ।
ਆ ਗਏ ਟੀਵੀ ਮਾਸਟਰ, ਆ ਗਏ ਟੀਵੀ ਮਾਸਟਰ।
ਫੜਾ ਕੇ ਹੀ ਅੱਗੇ ਲਾਈ ਲੱਗੀ ਠੀਕ ਆ। ਆਏ ਮੈਨੂੰ ਕਹਿ ਵੀ ਤੂੰ ਬੈਠਿਆ ਰਹਿ ਲਾ ਤਾ।
ਲਓ ਜੀ, ਟੀਵੀ ਮਾਸਟਰ ਹੁਣ ਖਬਰਾਂ ਲਾਉਣ ਲੱਗੇ।
ਟੀਵੀ ਕਰਕੇ ਹੋ ਰਹੀਆਂ ਲੜਾਈਆਂ। ਘਰ ਮੁੱਕ ਜਾਂਦੀ ਆ 1 ਕਰੋੜ ਤੇ।
4.5 ਲੱਖ ਦਾ ਆਇਆ।
1 ਕਰੋੜ ਤੋਂ ਉੱਤੇ Night Suit ਇਹ ਕੰਪਨੀ ਬਣਾਉਂਦੀ।
ਕਲਰ ਨਹੀਂ ਬਣਾਉਂਦੀ ਇਹ।
ਹਾਂ, ਇਹ ਜਿਹੜਾ ਕਲਰ ਆ, ਇਹ ਘੱਟੋ ਘੱਟ ਨਹੀਂ 3.5 4 ਲੱਖ ਚ ਮਿਲਣਾ ਤੁਹਾਨੂੰ ਜੇਕਰ ਤੁਸੀਂ ਲੈ।
ਨਹੀਂ, ਕੰਮ ਦਾ ਨਹੀਂ ਕਹਿੰਦੇ, ਕਹਿੰਦੇ ਮੰਮੀ ਤੁਹਾਡੇ ਲੰਮੇ ਪਏ ਰਹਿੰਦੇ, ਠੀਕ ਆ, ਬਿਮਾਰ ਤਾਂ ਨਹੀਂ ਰਹਿੰਦੇ, ਏਦਾਂ ਪੁੱਛਦੇ ਸੀ।
ਹੂੰ। ਅੱਛਾ ਅੱਛਾ, ਅੱਜ ਵੀ ਸਿਹਤ ਠੀਕ ਆ।
ਆਹੋ,
ਨੋਹਾਂ ਕਹਿੰਦੇ ਦੋ ਭਾਲਦੀ, ਇੱਕ ਤਾਂ ਸਾਂਭ ਲਾ।
ਆ ਲੈ।
ਦੋ।
ਲਓ ਜੀ, ਅਸੀਂ ਬਣਾ ਲਈ ਆ ਦਾਲ ਆਲੂਆਂ ਦੀ। ਇਹ ਆਟਾ ਨਹੀਂ ਸੁੱਟ ਕੇ ਆਏ ਹਾਲੇ ਤੱਕ, ਕਿੰਨਾ ਟਾਈਮ ਹੋ ਗਿਆ ਆ।
ਆਟਾ ਕਿੱਥੇ ਹੁਣ ਤਾਂ ਆਉਣਾ ਹੀ ਹਨੇਰੇ ਹੋਏ ਆ। ਆਟੇ ਉਟੇ ਦੀਆਂ ਆਸਾਂ ਛੱਡੋ ਹੁਣ।
ਬਿਨਾਂ ਰੋਟੀਆਂ ਤੋਂ ਰਵੋ ਹੁਣ 10 ਦਿਨ। ਆਟੇ ਦੀਆਂ ਆਸਾਂ ਕਿਤੇ ਛੱਡੋ ਹੁਣ। ਆਟਾ ਪਤਾ ਨੀ ਕਿਹੜੇ ਵੇਲੇ ਹੁਣ ਦਾਣੇ ਸੁੱਟ ਹੋਣੇ ਚੱਕੀ ਤੇ। ਆਇਆ ਜੀ, ਦਾਲ ਰੱਖੀ ਆਪਾਂ, ਦਾਲ ਬਣਨ ਡਈ ਆ, ਰਿੱਝਣ ਡਈ ਡੁੰਮ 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 ਕਰਕੇ। ਹਾਏ ਰੱਬਾ, ਕੀ ਗੱਲ ਆ ਇਹਨੂੰ?
ਇਹ ਆ ਗਈ ਤਾਂ ਆ ਗਈਆਂ ਆ।
ਕੀ ਮੰਗਦੀ ਆ?
ਦੁੱਧ ਪਾਣੀ ਨੂੰ ਗਰਮ ਕਰਕੇ ਲਿਆਉਂਗੀ।
ਅੱਛਾ, ਹੁਣ ਹੈ ਨਹੀਂ ਆਟਾ?
ਉਹ ਚੱਕਿਆ ਸੀ ਮੈਂ ਡੋਂਗੇ ਹੋਣਾ ਇੱਥੇ।
ਮੈਨੂੰ ਤਾਂ ਇਹੀ ਬਣਾਉਣਾ ਪੈਣਾ ਲੱਗਦਾ।
ਹੁਣ ਤਾਂ ਬਣਾ ਲਾਂਗੇ, ਸਵੇਰ ਨੂੰ ਕਿੱਥੇ ਜਾਣਾ।
ਆਟਾ ਇੰਨਾ ਕੁ ਹੈਗਾ, ਹੁਣ ਇਹੀ ਬਣਾਉਣਾ ਪੈਣਾ। ਲਓ ਜੀ, ਸਾਡੀ ਜਿਹੜੀ ਸਕੂਟਰੀ ਆ ਉਹ ਹੋ ਗਈ ਆ ਖਰਾਬ ਤੇ ਕੋਈ ਜੁਗਾੜਮੈਂਟ ਲਾਇਆ ਸੀ ਉਧਰ ਉਧਰ ਬੈਟਰੀ ਕਰਕੇ। ਕਹਿਣਾ ਇਹਨਾਂ ਦਾ ਕੁਛ ਨਾ ਕੁਛ ਖਰਾਬ ਹੀ ਰਹਿੰਦਾ, ਕਦੀ ਸਕੂਟਰੀ ਕਦੀ ਮੋਟਰਸਾਈਕਲ, ਪਤਾ ਨਹੀਂ ਇਹ ਖਰਾਬ ਹੀ ਰਹਿੰਦੀਆਂ ਚੀਜ਼ਾਂ ਅੱਜ ਕੱਲ।
ਕੀ ਹੋਇਆ ਇਹਨੂੰ?
ਹੈ ਚੰਗੀ ਧੋਤੀ ਆ ਉਹ, ਧੋਤੀ ਹੈ ਕੀ ਖਰਾਬ ਹੀ ਹੋ ਗਈ ਉਸ ਤੋਂ ਬਾਅਦ।
ਚੰਗੀ ਧੋਤੀ ਵਾਲੀ ਉਹ।
ਧੋਤੇ ਮੈਨੂੰ ਲੱਗਦਾ ਪਾਣੀ ਪੈ ਗਿਆ ਵਿੱਚ ਇਹਦੇ।
ਪਾਣੀ ਪੈਣਾ ਕਿੱਥੇ ਸੀਗਾ? ਟੈਂਕੀ ਦਾ ਤਾਂ ਪਾਣੀ ਮਾਰਿਆ ਹੀ ਨਹੀਂ।
ਇਹ ਹੋਇਆ ਕੀ?
ਪਾਣੀ ਇਹਦੇ ਕਿੱਥੇ ਪੈ ਗਿਆ? ਇੱਧਰ ਫਿਰ ਮੀਲ ਵੀ ਘੁੰਮਦੀ ਰਹਿੰਦੀ ਹੈ।
ਫੋਨ ਆ ਗਿਆ ਕਾਕੇ ਤੁਹਾਡਾ, ਫੋਨ ਆਇਆ ਬੁੱਗੂ, ਫੋਨ ਆਇਆ ਤੁਹਾਡਾ। ਗੰਨ ਗੰਨੂ ਗੰਨ। ਨੀ ਤੂੰ ਦਿਲ ਲੈ ਜਾ ਮਿੱਤਰਾਂ ਦਾ, ਸਾਡਾ ਊਂ ਵੀ ਨਹੀਂ ਲੱਗਦਾ। ਡੈਡੀ ਬਣ ਕੀ ਦੇਖਣ ਦੇ ਆ, ਚੱਲਦੀਆਂ ਰਹਿਣੀਆਂ।
ਤਾਂ ਕੀ ਲੱਗਾ ਦੇਖਣ।
ਫਲਾਮੜਾ ਤੇ ਅੰਕੜਾ, ਉਹ ਤੋਂ ਬਾਅਦ ਵੀ ਸਪੀਕਰ ਛੱਡਿਆ ਉੱਚੀ ਦੇਣਾ। ਇਹ ਸਾਡਾ ਦਿਲ ਲੈ ਜਾ ਮਿੱਤਰਾਂ ਦਾ, ਸਾਡਾ ਊਂ ਵੀ ਨਹੀਂ ਲੱਗਦਾ। ਕਿਸ ਦਾ ਫੋਨ ਆਇਆ ਬੱਚੇ? ਕਿਸ ਦਾ ਫੋਨ ਆਇਆ ਆ? ਕਰ ਲੋ, ਕਰ ਲੋ, ਕਰ ਲੋ, ਕਰ ਲੋ, ਕਰ ਲੋ, ਕਰ ਲੋ, ਕੋਈ ਗੱਲ ਨਹੀਂ, ਕਰ ਲੋ। ਦੋ ਦੋ ਫੋਨ ਰੱਖੇ ਆ ਕੁੜੀ ਨੇ, ਇੱਕ ਆਉਂਦਾ ਇੱਕ ਜਾਂਦਾ, ਇੱਕ ਆਉਂਦਾ ਜਾਂਦਾ। ਦੋ
ਟਮਾਟਰ ਵੀ ਲੱਗੀ ਨਾ ਬਹੁਤ ਮਾਇਆ ਟਮਾਟਰ ਦੀ ਪੂਰੀ।
ਹੈਡ ਮਾਸਟਰ, ਦੋ ਫੋਨ।
ਹੁਣ ਬਹੁਤ ਹੁੰਦੇ ਸਾਰਿਆਂ ਦੇ ਟਮਾਟਰਾਂ ਦੇ।
ਦਾਦੂ ਨੂੰ ਕਹਿ ਕੇ ਕਿ ਆਵਾਜ਼ ਘੱਟ ਕਰੋ ਜਾ।
ਉਹਨੂੰ ਸੁਣਨ ਤੇ ਪਤਾ ਨਾ।
ਬਹਿ ਜਾ, ਡਿੱਗੀ ਆ ਮਾਤਾ ਨੂੰ ਕਹ ਸਹੀ ਤਰ੍ਹਾਂ ਕਿ ਬੈਠ।
ਆਵਾਜ਼ ਘੱਟ ਕਰ ਦੇ ਆਵਾਜ਼।
ਸਾਰਿਆਂ ਨੇ ਕਹਿੰਦਾ ਡਿੱਗੀ ਰਹਿੰਦੀ ਤੂੰ ਤਾਂ।
ਨਹੀਂ, ਕੰਮ ਦਾ ਨਹੀਂ ਕਹਿੰਦੇ, ਕਹਿੰਦੇ ਮੰਮੀ ਤੁਹਾਡੇ ਲੰਮੇ ਪਏ ਰਹਿੰਦੇ, ਠੀਕ ਆ, ਬਿਮਾਰ ਤਾਂ ਨਹੀਂ ਰਹਿੰਦੇ, ਏਦਾਂ ਪੁੱਛਦੇ ਸੀ।
ਹੂੰ। ਅੱਛਾ ਅੱਛਾ, ਅੱਜ ਵੀ ਸਿਹਤ
ਆਹੋ
ਡਿੱਗੀ ਰਹਿੰਦੀ ਕਹਿੰਦੇ।
ਠੀਕ ਆ।
ਨੋਹਾਂ ਕਹਿੰਦੇ ਦੋ ਭਾਲਦੀ, ਇੱਕ ਤਾਂ ਸਾਂਭ ਲਾ।
ਆ ਲੈ,
ਦੋ ਭਾਲਦੀ।
ਗੱਲ ਗੱਲਾਂ ਨਹੀਂ ਕਰਦੇ, ਉਦਾਂ ਕਹਿੰਦੇ ਆ, ਮਜ਼ਾਕ ਕਰਦੇ।
ਆਹੋ, ਅੱਛਾ ਅੱਛਾ, ਓਦਾਂ ਮਜ਼ਾਕ ਕਰਦੀ ਆ।
ਇਹ ਕਰਦੇ ਮਜ਼ਾਕ।
ਹਾਂ, ਪਤਾ ਮੈਨੂੰ।
ਡੈਡੀ ਨੇ ਬਿਲਕੁਲ ਹੀ ਆਵਾਜ਼ ਘੱਟ ਕਰ ਲਈ। ਜੱਸੂ
ਅੱਜ ਤਾਂ ਸਵੇਰ ਦਾ ਇੱਦਾਂ ਤੇ ਬੁਖਾਰ ਚੜਿਆ ਹੁੰਦਾ।
ਬੁਖਾਰ ਚੜਿਆ?
ਇਹ ਸਵੇਰ ਦਾ ਇੱਦਾਂ ਹੀ ਲੱਗਦਾ ਅੱਜ ਤਾਂ।
ਅੱਛਾ,
ਦੋਸਤੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਵਲੌਗ ਨੂੰ ਪੂਰਾ ਦੇਖਿਆ ਕਰੋ ਸਾਰੇ ਜਾਣੇ, ਤੇ ਪੂਰਾ ਦੇਖਿਆ ਕਰੋ ਸਾਰਿਆਂ ਨੂੰ, ਲਾਈਕ ਵੀ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ।
ਤੇ ਅੱਗੇ WhatsApp ਤੇ ਵੀ ਲਾ ਲਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ।
ਹਾਂ,
ਦੇ ਫਿਰ ਦੱਸਿਓ ਕੋਈ ਨਹੀਂ, ਕਹਿੰਦੇ WhatsApp ਤੇ ਲਾਇਆ, ਸ਼ੇਅਰ ਕੀਤਾ। ਅੱਜ ਵਾਲੇ ਬਲੌਗ 'ਚ ਕਮੈਂਟ ਕਰਿਓ, ਫਿਰ ਮੈਂ ਜਵਾਬ ਦਊਂਗੀ ਉਸ ਕਮੈਂਟ ਦਾ। ਪੈਰ ਬਾਲ ਦੇ ਲਾ ਕਿੱਦਾਂ ਖਿਲਾਰੇ ਇਸ ਬੰਦੇ ਨੇ।
ਕਰਨ ਲੱਗਾ ਬਾਲਾ ਨਹੀਂ ਸੈੱਟ। ਤੇ ਆ ਮੂੰਹ ਤੇ ਕਿਰਾਇਆ ਸੰਧੂਰ ਨਾਲ ਸਿਰ ਭਰ ਲਿਆ ਨੇ ਆਪਣਾ।
ਸੰਦੂਰ ਲਾਇਆ ਇਹ ਅੰਮੀ?
ਉਹ ਲੇਟ ਕੇ ਸੀਗੀ ਸੰਧੂਰ ਆ ਡੱਬੀ ਤਾਂ ਉਹ ਚੱਲ ਨਹੀਂ, ਡੱਬੀ ਦੀ ਜੇ ਸੰਧੂਰ ਵਾਲੇ ਹੱਥ ਵਾਲੀ ਆ ਗਈ, ਉਹ ਚੱਲ ਨਹੀਂ ਲੱਗਦੀ ਇੰਨੀ।
ਅੱਛਾ, ਲਪੇਸਟਿਕ ਸੀ, ਲਪੇਸਟਿਕ ਸੀ। ਅੱਛਾ
ਉਹ ਪਤਾ ਨੀ ਕਿੱਥੋਂ ਉੱਥੇ ਹੱਥ ਆ ਗਈ ਅੰਦਰੋਂ ਇਹਦੇ।
ਅੱਛਾ,
ਆਹ ਲੈ ਦੋ ਦੋ ਲੈ ਕੇ ਫਿਰਦੀ ਆ।
ਦੋ ਦੋ ਲੈ ਕੇ ਫਿਰਦੀ ਫੋਨ ਅਗਲੀ।
ਦਿੰਦੀ ਨਹੀਂ ਉਹ, ਇੱਕ ਵੀ ਨੀ ਦਿੰਦੀ।
ਮਿਨਿਸਟਰ ਨਹੀਂ ਲੱਗੀ ਆ ਉਹ ਹਾਈ ਕੋਰਟ 'ਚ।
ਕਿਤੇ ਪੈਰ ਦੀ ਦੋਨੇ ਲੈ ਗਏ।
ਤੁਰਦੀ ਦੇ ਕਿੱਦਾਂ। ਪੁੱਤ ਫੋਨ ਆ ਗਿਆ, ਗੱਲ ਕਰ ਲੋ, ਤੁਹਾਡਾ ਫੋਨ ਵੱਜਦਾ ਆ।
ਏਦਾਂ ਬਾਂਹ ਮਾਰਦੀ ਐ ਐ।
ਲੈ,
ਫੋਨ ਆ ਗਿਆ ਹੁਣ।
ਸਾਡੀ ਕੁੜੀ ਨੂੰ ਫੋਨ ਬਹੁਤ ਆਉਂਦੇ ਅੱਜ ਕੱਲ।
ਗੱਲ ਕਰ ਲਾ।
ਵਿਚਾਰੀ ਨੂੰ ਦੋ ਦੋ ਫੋਨ ਰੱਖਣੇ ਪੈਂਦੇ ਆ, ਇੱਕ ਤੇ ਗੱਲ ਨਹੀਂ ਨਾ ਹੁੰਦੀ, ਸਰਦਾ ਨਹੀਂ।
ਇੱਕ ਆਈਫੋਨ ਆ ਤੇ ਉਹ ਇੱਕ ਹੈਗਾ ਦੂਜਾ।
ਇੱਕ ਦੇ ਪਤਾ ਕੀ ਗੱਲ ਆ, ਫੇ ਫੋਨ ਜ਼ਿਆਦਾ ਆਉਂਦੇ ਨਾ, ਫੇ ਵਾਰੀ ਨਹੀਂ ਹੁੰਦੀ। ਹਾਂਜੀ, ਕਰ ਲੋ, ਕਰ ਲੋ ਗੱਲ। ਦਾਦੂ ਨਾਲ ਵੀ ਕਰਾਇਆ। ਵਿਚਾਰੀ ਨੂੰ ਫੋਨਾਂ ਦਾ ਬਹੁਤ ਝੰਜੜ ਪਿਆ ਆ।
4 ਲੱਖ ਦੇ ਫੋਨ ਫੜੇ ਵਾ।
2-2 ਲੱਖ ਦਾ ਫੋਨ ਆ ਅਗਲੀ ਤਾਂ। ਲੈ ਕਹਿੰਦੀ ਤੁਸੀਂ ਵੀ ਉਹ ਦੂਜਾ ਨਹੀਂ ਫੜਾਉਂਦੀ, ਟੁੱਟਾ ਹੀ ਫੜਾਉਂਦੀ ਆ।
ਉਹ ਨੀ ਦਿੰਦੀ, ਟੁੱਟਾ ਫੜਾਉਂਦੀ ਆ ਲੈ।
ਹੈਲੋ।
ਕਿੰਨੀ ਚਲਾਕ ਆ।
ਹਾਂ ਹਾਂ, ਕੁੜੀ ਸਾਡੀ ਗੱਲਾਂ ਕਰਦੀ ਬਹੁਤ। ਆਹੋ। ਦੇਖਿਓ ਕੀ ਸੋਹਣੇ ਸੋਹਣੇ ਕੀ ਗੱਲ ਕਰਦੀ। ਉਹ ਖਬਰਾਂ ਫੇਰ ਜਾਂਦੀਆਂ ਨੇ।
ਕੰਘਾ ਲੱਭੇ ਫੇਰ ਗਵਾਤਾ।
ਲੈ ਉਹ ਦੇਖ ਲੋ,
ਮੈਂ ਕੰਘਾ ਹੀ ਗੋਚ ਲੈਂਦਾ।
ਕੀ?
ਲੱਭਿਆ, ਮੈਂ ਲੱਭਿਆ ਵੀ ਨਹੀਂ ਦੇਖਿਆ ਕਿੱਥੋਂ ਲੱਭਿਆ। ਰਾਤੀ ਨੇਲ ਪੁਲਿਸ ਲਾਈ ਇਹਨੇ।
ਉਹ ਖਬਰਾਂ ਕਰਦੀ ਆ।
ਨੇਲ ਪੁਲਿਸ ਵੀ ਨਾ ਉਹ ਹੋ ਗਈਆਂ ਖਰਾਬ ਜਿਹੀਆਂ।
ਕਦੋਂ ਦੀਆਂ ਤਾਂ ਪਈਆਂ ਆ, ਮੈਂ ਲਾਉਂਦੀ ਨਹੀਂ, ਜਾ ਰਹੀ ਨਹੀਂ ਤਾਂ ਲਾਉਣ ਦਾ।
ਹੱਥ ਦੇਖੋ ਕਿੱਦਾਂ ਦਾ, ਹੱਥ 'ਚ ਤਿਣ ਹੋਵੇ ਤੇ ਕੀ ਹੁੰਦਾ ਦੱਸਿਓ ਮੈਨੂੰ ਜ਼ਰੂਰ। ਮੇਰੇ ਹੱਥ ਤਿਣ ਆ ਦੇਖ।
ਪਤਾ ਨਹੀਂ ਮੈਨੂੰ ਤਾਂ। ਤੂੰ ਬੰਦੇਗਾ ਤਾਂ ਓਦਾਂ ਤੂੰ ਖੜੀ ਕਰ ਦਿੰਦਾ ਫੋਟੋ ਜਾਂ ਪਤਾ।
ਵੀ ਵੀ
ਬਿਜਲੀ ਚਲ ਗਈ ਸੀ।
ਦੇਖੋ ਇਹ ਦੇਖੋ ਲੱਗਣੀ ਖਬਰਾਂ।
ਹੈ।
ਹਾਂ, ਇਹ ਕੋ ਲੱਗਣੀ ਖਬਰ
ਹੁਣ ਆ ਗਈ ਆ।
ਅੰਮੀ ਦੇ ਉੱਥੇ ਲੱਗਣੀ ਆ।
ਦੇਖਦੀ ਨਹੀਂ ਲੱਗਦੇ ਤਾਂ
ਆ ਗਏ ਟੀਵੀ ਮਾਸਟਰ, ਆ ਗਏ ਟੀਵੀ ਮਾਸਟਰ।
ਨਹੀਂ ਲੱਗਣੀ ਕੋ
ਫੜਾ ਕੇ ਹੀ ਅੱਗੇ ਲਾਈ ਲੱਗੀ ਤੂੰ ਤਾਂ।
ਨਹੀਂ ਬੜਾ ਬੜਾ
ਤੇ ਤੈਨੂੰ ਪਤਾ ਤੂੰ ਲਾ ਆਈ ਮੈਨੂੰ ਕਹਿੰਦਾ ਵੀ ਤੂੰ ਬੈਠੇ ਆ ਲਾ ਲਾ।
ਨਹੀਂ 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 ਦੱਸਣੀ।
ਲਓ ਜੀ, ਟੀਵੀ ਮਾਸਟਰ ਹੁਣ ਖਬਰਾਂ ਲਾਉਣ ਲੱਗੇ।
ਉਹ ਦੰਦ ਨਾ ਉੱਪਰ ਜਾਣਾ
ਟੀਵੀ ਕਰਕੇ ਹੋ ਰਹੀਆਂ ਲੜਾਈਆਂ, ਘਰ ਘਰ ਦੀ ਕਹਾਣੀ ਰੋਜ਼ ਦੀ।
ਕਿੱਥੇ ਆ? ਆ ਇੱਥੇ ਖੜਾ
ਲੈ ਦੱਸਣ ਡੈਡੀ ਦੇ ਆ, ਲਾਉਣ ਖਬਰਾਂ ਮੰਮੀ ਗਈ।
ਆ।
ਲੱਗੀ ਉਹ ਉਹ ਖਬਰ ਲੱਗੀ
ਖਬਰਾਂ ਕੀ ਹੋਇਆ ਤੂੰ ਹੁਣ ਕਿਹੜਾ ਸਾਹਿਬ ਜਿਹਾ ਬੈਠਾ।
ਸਾਲ
ਨਹੀਂ
ਖਬਰਾਂ ਨੀ ਲੱਗਣ ਦੀ ਦੱਸ।
ਆ ਤਾਂ ਆ ਤੇ ਤਾਂ ਹੋਰ ਹੀ ਕੁਛ
ਇਹ ਹੋ ਲਾ ਤਾਂ ਇੱਧਰ ਲਾ ਤਾ
ਦੇਖ ਲਾ ਮੈਂ ਨਿਕਲ ਜਾਂਦਾ
ਤੌਲੀਆ ਵੀ ਲੱਭਣ ਦੇ ਆ।
ਇਹ ਤੁਹਾਨੂੰ ਲੱਭਦਾ ਵੀ ਕੁਛ ਕੁਝ ਲੱਭਿਆ ਵੀ ਆ। ਲਓ ਜੀ, ਕੰਮ ਹੋਣ ਡਿਆ ਇੱਧਰ ਦਾ। ਲੱਗੀਆਂ।
ਐ ਨਿਕਲ ਗਿਆ
ਇਹਨੂੰ ਲੱਗਣੀ
ਇਹ ਕੀ ਆ? ਗੁਰੂ ਜੀ ਅਤੇ ਲਾਲ ਜੀ ਪਰੌਂਠੇ ਵਾਲਾ।
ਉਹਨੂੰ ਕਹੀ ਜਾਂਦਾ ਖਬਰਾਂ ਵੀ।
ਇਹ ਥੋੜਾ ਖਾਣਾ ਵੱਡੀ ਹੋ ਨਾ ਪਤਾ ਨਾ ਹੋ ਗੱਲ ਉਹ ਬੋਲੇ ਨੀ ਪਾਪਾ
ਜੱਸੂ, ਤੇਰਾ ਬਰਥਡੇ ਆ ਗਿਆ, ਭੰਗੜਾ ਕਿੱਦਾਂ ਪਾਉਣਾ ਫੇ? ਭੰਗੜਾ ਕਿੱਦਾਂ ਪਾਉਣਾ ਬਰਥਡੇ ਤੇ? ਭੰਗੜਾ ਪਾਉਣਾ ਹੈਪੀ ਬਰਥਡੇ ਤੇ ਕਿੱਦਾਂ ਪਾਉਣਾ ਭੰਗੜਾ? ਕਿੱਦਾਂ ਪਾਉਣਾ ਭੰਗੜਾ?
ਚਾਹ ਕੇ ਪਾਪਾ ਹਾਂ
ਆ ਜਾ।
ਬਾਡੇ ਦੱਸਣਾ ਕੀ ਕੀ ਲੈਣਾ ਦੱਸਣਾ ਬਾਡੇ ਤੇ।
ਆ ਆ ਭਾਈ ਬਾਬਾ ਪਕਾਵਾ
ਲੈ ਜੱਸੂ, ਦਾਦੀ ਕਹਿੰਦੀ ਕੀ ਲੈਣਾ ਬਰਥਡੇ ਤੇ? ਹੈ ਜੱਸੂ?
ਕਿਉਂ ਕਹਿੰਦਾ ਚੀਜੀ
ਹਾਂ, ਇਹਨੇ ਕਹਿੰਦਾ ਚੀਜੀ। ਜੱਸੂ, ਕੀ ਲੈਣਾ ਬਰਥਡੇ ਤੇ?
ਚੀਜੀ ਕਹਿੰਦੀ
ਕੀ ਲੈਣਾ ਬਰਥਡੇ ਤੇ? ਕੀ ਲੈਣਾ ਬਰਥਡੇ ਤੇ?
ਉਹ ਮੈਨੂੰ ਪਤਾ ਨਹੀਂ।
ਫੋਨ ਲੈਣਾ ਕਹਿੰਦੀ ਇੱਕ ਨਵਾਂ। ਕਹਿੰਦੀ ਫੋਨ ਲੈਣਾ।
ਉਹ ਲੈਣਾ ਹਾਂ ਇਹ ਰੱਖ ਲਈ ਤੂੰ।
ਫੋਨ ਲੈਣਾ ਦੋ ਆਹ ਹੀ ਦੇ ਦੋ ਕਹਿੰਦੀ ਦੋ ਆ ਲੈਣਾ।
ਇਹਨੂੰ ਪਤਾ ਨਹੀਂ ਕੀ ਹੁੰਦਾ।
ਅੱਛਾ, ਗੱਲਾਂ ਦੇ ਲਾ ਫੇਰ ਵੀ ਜਵਾਬ ਦਿੰਦੀ ਆ,
ਇਹ ਕਾਹਦੀ
ਹਾਂ, ਪਤਾ ਉਹਨੂੰ ਸਾਰਾ ਕੁਛ।
ਚਾਹੇ ਗੱਲ ਨਹੀਂ ਵੀ ਕਰਨੀ ਆਉਂਦੀ। ਯਾਰ, ਉਹ ਤੇ ਚਾੜ ਤੱਕ ਕਵਰ ਚੱਲ, ਸ਼ੁਕਰ ਆ, ਮੈਂ ਕਹਿਣ ਹੀ ਲੱਗੀ ਸੀ।
ਮੈਂ ਕਿ ਧੋ ਕੇ ਚੜਦਾ, ਆਪੇ ਚੜਦਾ।
ਉਹ ਆਮ ਚਾਹਦਾ।
ਸਰਵਿਸ ਵੀ ਨਹੀਂ ਕਰਕੇ ਗਏ।
ਪ੍ਰੈਸ਼ਰ ਨਾਲ ਉੱਪਰ ਜਿਹੜਾ ਪੱਖਾ, ਉਹ ਪ੍ਰੈਸ਼ਰ ਨਾਲ ਧੋਣਾ ਉੱਪਰ ਹੀ, ਫੇਰ ਚੜਦਾ ਕਵਰ। ਕੈਦੀ ਚੜਦੀ, ਜਦੋਂ ਚਲਾਉਣਾ ਉਦੋਂ ਪ੍ਰੈਸ਼ਰ ਮਾਰੀਏ।
ਦੇਖ ਲਓ ਕਿੱਦਾਂ ਕਰਨੀ।
ਤੌਲੀਆ ਲੱਭਾ ਹੀ ਨਹੀਂ।
ਤੋਲੀਆ ਕਿੱਦਾਂ ਨੀ ਲੱਭਾ?
ਹਾਂ।
ਨਿਆਣਿਆਂ ਨੇ ਕਿਹਾ ਸੁੱਟ ਸੁੱਟ।
ਕੱਪੜੇ ਧੋਣ ਵਾਲੇ ਹੋਏ ਆ। ਅੱਜ ਕੀ ਵਾਰ ਆ?
ਇਹ ਇੱਧਰ ਹੁਣ ਜਿਹੜੇ ਆ ਪਿਆਜ਼ ਗਵਾਚ ਗਏ ਇਹਨਾਂ ਦੇ ਆਲੂਆਂ ਵਿੱਚ।
ਪਿਆਜ਼ ਨਹੀਂ ਯਾਰ, ਲਸਣ।
ਆਹ Night Suit ਨਿਊ ਗਿਫਟ ਦਿੱਤਾ ਇਹਨਾਂ ਨੂੰ ਮੈਂ। 1 ਲੱਖ ਤੋਂ ਸਟਾਰਟ ਹੁੰਦੇ ਆ Night Suit ਜਿਹੜੇ ਲਿਆਂਦੇ ਆ। ਘੱਟੋ ਘੱਟ ਵੀ ਇਹਨਾਂ ਦੀ ਜਿਹੜੀ ਆ
ਐ ਵੀ 4.5 ਲੱਖ ਦਾ ਆ।
ਕੀਮਤ ਦੱਸਣਗਾ, 1 ਲੱਖ ਤੋਂ ਸਟਾਰਟਿੰਗ ਹੁੰਦੀ ਇਹਨਾਂ ਦੀ ਤੇ ਲਾਸਟ ਕੀਮਤ ਇਹਨਾਂ ਦੀ ਮੁੱਕ ਜਾਂਦੀ ਆ 1 ਕਰੋੜ ਤੇ।
4.5 ਲੱਖ ਦਾ ਆ।
1 ਕਰੋੜ ਤੋਂ ਉੱਤੇ Night Suit ਇਹ ਕੰਪਨੀ ਬਣਾਉਂਦੀ।
ਕਲਰ ਨਹੀਂ ਬਣਾਉਂਦੀ ਇਹ।
ਹਾਂ, ਇਹ ਜਿਹੜਾ ਕਲਰ ਆ, ਇਹ ਘੱਟੋ ਘੱਟ ਵੀ 3.5 4 ਲੱਖ ਚ ਮਿਲਣਾ ਤੁਹਾਨੂੰ। ਜੇਕਰ ਤੁਸੀਂ ਲੈਣਾ ਚਾਹੁੰਦੇ ਆ Night Suit, ਇਹਦੀ ਬੋਲੀ ਲੱਗੂਗੀ। ਬੋਲੀ ਲੱਗਣ ਦੀ ਤਰੀਕ ਤੁਹਾਨੂੰ ਆਪਾਂ ਨੈਕਸਟ ਵਲੌਗ ਵਿੱਚ ਦੇ ਦਾਂਗੇ। ਘੱਟੋ ਘੱਟ ਵੀ ਇਹ 4.5 ਲੱਖ ਦਾ Night Suit ਆ ਤੇ ਤੁਸੀਂ ਜ਼ਰੂਰ ਦੇਖਿਓ ਇਹਦਾ ਚੰਗੀ ਤਰ੍ਹਾਂ Night Suit ਨੂੰ ਦੇਖੋ।
ਮੇਰੇ ਫੇਸ ਤੇ ਸ਼ਾਈਨਿੰਗ ਜੀ ਆਈ।
ਇਹ Night Suit ਕਿੰਨਾ ਮਹਿੰਗਾ,
ਸਕਰਬ ਕੀਤਾ ਮੈਂ ਤੁਹਾਡੇ ਵੀ ਕਰੂੰਗੀ।
Night Suit ਨਾਲ ਵੀ ਹੋ ਜਾਂਦਾ ਫਰਕ ਪੈ ਜਾਂਦਾ। 4.5 ਲੱਖ ਪਾਇਆ ਤੇ ਫੇਸ ਤੇ ਸਮਾਈਲ ਤਾਂ ਉੱਦਾਂ ਹੀ ਆਉਂਦੀ ਬੰਦੇ ਦੀ। ਜੇ ਇਦਾਂ Night Suit ਹੈ, ਬੰਦਾ ਰੋਂਦਾ ਹੋਊਗਾ ਤਾਂ ਅਗਲੇ ਨੂੰ ਹੱਸਦਾ ਦਿਸਣਾ। ਇੰਨਾ ਮਹਿੰਗਾ Night Suit ਆ ਇਹ।
ਹਾਂ,
ਕਲਰ ਵਧੀਆ ਲੱਗਦਾ ਪਾਇਆ,
ਸੋਹਣਾ ਜਿਹਾ ਕਲਰ ਪਾਇਆ।
ਡਿਫਰੈਂਟ ਕਲਰ। ਮੈਂ ਤਾਂ ਹੀ ਕਹਿੰਦਾ ਡਿਫਰੈਂਟ ਕਲਰ ਪਾਇਆ ਕਰ।
ਮੈਂ ਨੀ ਕਦੀ ਤਾਂ ਪਾਇਆ।
ਹੁਣ ਇਹ ਕਿਸੇ ਨੇ ਪਾਇਆ ਨਹੀਂ ਹੋਣਾ ਇਦਾਂ ਦਾ ਕਲਰ।
ਸਾਰਿਆਂ ਨੇ ਕਹਿਣਾ ਕਿੱਦਾਂ ਦਾ ਕਲਰ ਲੈ ਲਿਆ।
ਫੇਰ ਕੀ ਹੋਇਆ, ਚੀਜ਼ ਜਚਣੀ ਚਾਹੀਦੀ ਚਾਹੇ 100 ਦੀ ਹੋਵੇ।
ਆਹੋ, ਆ ਇਹਨਾਂ ਨੇ ਲਿਆਂਦੀਆਂ ਸੀ ਸ਼ਕਰਗੰਦੀਆਂ, ਥੋੜੀ ਜਿਹੀ ਰਹਿ ਗਈਆਂ।
ਖਾਧੀ ਹੈ ਹੀ ਨਹੀਂ ਸ਼ਕਰਕੰਦੀ ਨਾ ਮੈਨੂੰ ਖਾਣ ਦੀ ਨਾ ਆਪੂ ਖਾਧੀ।
ਖਾ ਲਈ, ਥੋੜੀ ਤੇ ਰਹਿ ਗਈ। ਤੁਹਾਨੂੰ ਕਹਾਂ ਖਾ ਲਈ, ਥੋੜੀ ਜਿਹੀ ਰਹਿ ਗਈ। ਕਰਦੇ ਹੈ ਨੀ ਤਿੱਖੀ ਜੀ।
ਨੌ ਵੇ ਤਿੱਖੀਆਂ ਕਰਦਾਂ ਲੱਭਦੀ।
ਵਿੱਚ ਉਹ ਪਵਾ ਲਿਆ। ਉਹ ਪੀਜ ਨਾ ਪਾਇਆ ਕਰੋ।
ਇਹ ਕਿਸੇ ਹੋਰ ਤਰ੍ਹਾਂ ਦੀ ਕਹਿੰਦਾ ਗੁੜ ਵਾਲੀ ਚਟਣੀ ਆ। ਕੋਈ ਆਉਂਦਾ ਗੁੜ ਦਾ ਸਵਾਦ ਚਟਣੀ ਚੋਂ?
ਥੋੜਾ ਥੋੜਾ ਹੁੰਦਾ।
ਥੋੜਾ ਥੋੜਾ ਹੁੰਦਾ।
ਖਾਣੀ।
ਹੁਣ ਨਹੀਂ ਖਾਣੀ।
ਹੁਣ ਕੀ ਹੋਇਆ? ਗੱਜਕ ਮੂੰਗਫਲੀ।
ਗੱਚਕ ਇੱਥੇ ਪਈ, ਮੈਂ ਲੱਭਣ ਦਿਆ ਹੈਗਾ, ਮੂੰਗਫਲੀ ਵੀ ਲੱਭੀ ਮੈਨੂੰ।
ਹੋਰ ਪਈਆਂ।
ਹੋਰ ਹੀ ਕੰਮ ਪੈ ਗਿਆ ਤਾਂ।
ਕਰਦ ਕਿੱਥੇ ਆ?
ਕੀ ਖਾਣੀ ਆ?
ਕਰਦੇ ਸੀ ਚਮਚਾ ਵੀ ਦੇ ਉੱਪਰ ਕਿਸੇ ਚਮਚੇ, ਪਤਾ ਨਹੀਂ ਹੋਰ ਤਾਂ ਮੈਨੂੰ ਪਤਾ ਨਹੀਂ।
ਆ ਠੰਡੀ ਆ।
ਪਿੰਨੀਆਂ ਤੁਸੀਂ ਸੁੱਟ ਤੇ ਗਈ ਸੀ। ਪਿੰਨੀਆਂ ਖਾਧੀਆਂ ਹੈ ਨਹੀਂ ਤੂੰ ਹੈਂ?
ਉਹ ਜਾ ਕੇ।
ਆਹ ਦੇਖ ਲਓ, ਇਹ ਕਿਤੇ ਦੀ ਰਿਹਾਇਸ਼ ਬੈਠੀ।
ਹਾਂ ਜੀ, ਬਣਾ ਲਈ।
ਉਹ ਜਾਂਦੀ ਕਹਿੰਦਾ ਮੈਨੂੰ ਭੁੱਖ ਲੱਗੀ ਸੀ, ਮੈਂ ਖਾਧਾ ਨਹੀਂ ਕੁਛ ਵੀ।
ਉੱਥੇ ਕਹਿੰਦੇ ਪਿੰਨੀਆਂ ਲੈ ਦੋ ਮੈਨੂੰ, ਪਿੰਨੀਆਂ ਖਾਧੀਆਂ ਹੈ ਨਹੀਂ ਫਿਰ।
ਇਹ ਉਹ ਲਿਆਂਦੇ ਸੀ, ਕੀ ਸੀਗਾ ਉਹ ਲਿਆਂਦਾ, ਉਹ ਖਾਧੇ ਤੂੰ? ਉਹ ਕੀ ਸੀਗਾ ਇਹ ਸ਼ਕਰਕੰਦੀਆਂ ਜਿਹੀਆਂ, ਤੂੰ ਖਾਧੀਆਂ ਤੂੰ? ਉਹ ਤਾਂ ਬਹਿ ਜਾ। ਵੇਖ ਲੈ ਕਿੱਥੇ ਜਾਣਾ ਹੁਣ ਤੂੰ? ਹੈਂ? ਕਿੱਥੇ ਜਾਣਾ?
ਕੀ ਬਣਨ ਲੱਗਾ ਅੱਜ?
ਦਾ ਬਸ ਐਨ ਪਾਇਆ ਹੁਣੇ ਆ ਗਿਆ।
ਇਹ ਫਿਰ ਜਿੱਪ ਨਹੀਂ ਲੱਗਦੀ।
ਹਾਂ, ਲੱਗਦੀ।
ਜਿੱਪ ਖਰਾਬ ਹੋ ਗਈ। ਜਿੱਪਾਂ ਲਾਉਣੀਆਂ ਚਾਹੀਦੀਆਂ, ਉਹ ਲੋਕ ਕੋਲ ਵੀ ਲੋਕ ਲਾਉਂਦੇ ਨੇ।
ਮੈਂ ਚੰਪ ਲਾ ਦੇ ਚੰਪ।
ਆਹੋ, ਫਸਿਆ ਵਿੱਚ ਹਾਂ ਧਾਗੇ।
ਤੁਹਾਡੇ ਫਸੇ ਹੋਣੇ ਵਿੱਚ।
ਉਹ ਤਾਂ ਮੈਂ ਹੀ ਲਾਏ ਆ।
ਉਹ ਹੁਣ ਆ ਗਿਆ।
ਹਾਂ।
ਇਹ ਹੁਣ ਲਾਇਆ ਹੱਲ
ਉਹ ਤਾਂ ਮੈਂ ਹੀ ਲਾਏ ਆ। ਤੋੜ ਤੇ ਤੂੰ।
ਹੋਰ।
ਹਾਏ ਹਾਏ।
ਦੇਸੀ ਕੰਮ ਕਰਦਾ।
ਜਿੱਪ ਨਹੀਂ ਲੱਗਦੀ ਤੇ ਮੈਂ ਕਿਹਾ ਚੱਲ ਰਾਤ ਨੂੰ ਲਾ ਲੈਣਾ, ਮੈਂ ਹੁਣ ਇਹਨੂੰ ਘੁੰਮਣਾ ਠੰਡ ਨੂੰ।
ਜੋ ਪਹਿਲੇ ਪੇ ਕਰਦੇ ਉਹ ਨਿਆਣੇ।
ਲੱਗਦੀ ਤਾਂ ਹੈ ਬੜੀ ਸੋਹਣੀ। ਲੈ, ਬੜੀ ਸੋਹਣੀ ਤਾਂ ਲੱਗੀ ਆ ਉਹ।
ਲੱਗਦਾ ਹੀ ਸਾਤਾਂ ਲੱਗੀ, ਮੈਂ ਜੋ ਕੌਣ ਲੱਗੀ।
ਲੈ, ਇਹ ਜੇ ਪਤਾ ਕਦੀ ਵੀ ਨਹੀਂ ਖਰਾਬ ਹੋਈ।
ਹਾਂ।
ਅੱਗੇ ਦੰਦ ਲਈ ਟਾਂਕੇ ਲਾ ਕੇ ਫੇਰ ਜੈਕਟ ਪਾਈ ਦੀ।
ਆਹੋ।
ਆਪਣੇ ਗੁੱਬੀ, ਇਹਦੀ ਬੁੱਬੀ ਦੇਖ ਕਿੱਦਾਂ ਦੀ ਹੋਈ ਆ।
38 ਬਣਾ ਕੇ
ਇਹਦੀ ਬੁੱਬੀ ਦੇਖ ਕਿੱਦਾਂ ਦੀ ਹੋਈ ਆ।
ਮੈਂ ਕਿਹਾ ਠੰਡ 'ਚ ਘੁੰਮਣਾ ਤੇ ਲਾ ਲੈਣੀ।
ਆ ਬਣ ਗਿਆ।
ਇਹਦੀ ਬੁੱਬੀ ਦੇਖ ਕਿੱਦਾਂ ਦੀ ਹੋਈ ਆ। ਗੰਡੋ ਆਕੜ ਦੀ ਬਹੁਤ ਆ, ਆਕੜ ਬਹੁਤ ਆ ਇਸ ਕੁੜੀ ਦੀ।
ਮੈਂ ਕਾਪੀ ਉਹਦੀ ਜ਼ਰੂਰ ਲੈਣੀ ਹੈ।
ਨਾ, ਦਾਲ ਰੱਖੀ ਆ ਸਾਫ ਤੇ ਮਸਰ।
ਦਾਲ ਰੱਖੀ ਆ ਜੀ ਸਾਫ ਤੇ ਮਸਰ।
ਉਹ ਫੋਨ ਆਇਆ ਤੁਹਾਡਾ।
ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਆਪਾਂ ਪਾ ਲਈਆਂ ਹੈਗੀਆਂ ਜੈਕਟਾਂ। ਅੱਛਾ, ਮੈਂ ਤਾਂ ਸ਼ਰਟ ਹੀ ਪਾਈ, ਇਹਨਾਂ ਨੇ ਜੈਕਟਾਂ ਪਾ ਲਈ। ਤੇ ਅੱਜ ਮੈਂ ਗਿਆ ਸੀਗਾ ਤੇ ਮੈਨੂੰ ਰਸਤੇ 'ਚ ਮਿਲੇ ਫੈਨ ਕੁਝ ਤੇ ਉਹਨਾਂ ਨੇ ਬਾਏ ਬਾਏ ਕੀਤਾ, ਬਟ ਉਸ ਲਈ ਮੈਂ ਉਸ ਟਾਈਮ ਉੱਥੇ ਰੁਕ ਨਹੀਂ ਸਕਦਾ ਸੀਗਾ, ਨਹੀਂ ਤਾਂ ਮੈਂ ਰੁਕ ਜਾਣਾ ਸੀਗਾ, ਕ੍ਰੋਸਿੰਗ ਤੇ ਸੀਗਾ, ਇਸ ਲਈ ਸੌਰੀ। ਤੇ ਦੂਰੋਂ ਹੀ ਬਾਏ ਬਾਏ ਕਰ ਦਿੱਤਾ ਸੀਗਾ ਫਿਰ।
ਹੈਲੋ। ਹੈਂ?
ਲਓ ਜੀ ਦੋਸਤੋ, ਇਹ ਵੀ ਕਹਿੰਦੇ ਪਏ ਵਾਲ ਰਿਬੌਂਡ ਕਰਾਉਣੇ ਆ, ਤੇ ਦੱਸਿਓ ਜਰੂਰ ਕਮੈਂਟ ਕਰਕੇ, ਕਰਾ ਦਈਏ ਕਿੱਦਾਂ ਕਰੀਏ।
ਹਾਂ।
ਹਨੇਰੇ 'ਚ ਦੀਦੀ ਨੇ ਇੱਥੇ ਬਲਬ ਵੀ ਲਾਉਣਾ ਯਾਰ, ਬਲਬ ਨਹੀਂ ਕਹਿਣਾ ਨਹੀਂ ਲਾਇਆ ਉਦੋਂ ਦਾ। ਬਲਬ ਲਾਉਣਾ ਹੈ, ਅਸੀਂ ਲਾ ਦੇਵਾਂਗੇ ਹੁਣ, ਲਾ ਇਹ ਕੱਲ੍ਹ ਨੂੰ ਲਾਉਣੇ ਬਲਬ ਨਾ ਇੱਥੇ।
ਹਾਂ ਯਾਰ, ਤੇ ਬੱਲਬ ਲਾਓ, ਮੈਨੂੰ ਤਿੰਨੇ ਜਣੇ ਰੋਟੀਆਂ ਬਣਾਉਣੀਆਂ ਪੈਂਦੀਆਂ ਆ। ਦੇਖ ਲਿਆ, ਹੁਣ ਥੋੜਾ ਜਿਹਾ ਲੇਟ ਹੋ ਗਿਆ, ਹਨੇਰਾ ਹੋ ਗਿਆ ਨਾ।
ਇੱਥੇ ਕਨੈਕਸ਼ਨ ਹੈਗਾ, ਤਾਰ ਕੱਢ ਕੇ ਨਾ ਮੀਟਰ ਬੰਦ ਕਰਕੇ ਇੱਥੇ ਲਾ ਦੇਣਾ ਮੈਂ।
ਆਹ ਦੇਖ ਲਓ, ਮਾੜਾ ਹਨੇਰਾ ਹੋ ਗਿਆ, ਹੁਣ ਕਿੱਦਾਂ ਰੋਟੀ ਬਣਾਉਣੀ ਮੈਂ?
ਇੱਥੇ ਕਲੀਅਰ ਆਊ ਮੈਨੂੰ ਲੱਗਦਾ ਆ।
ਤਾਂ ਮੈਂ ਕਹਿੰਦੀ ਹੁੰਨੀ ਆ ਕਿ ਮੈਂ ਟਾਈਮ ਨਾਲ ਤਾਂ ਰੋਟੀ ਬਣਾਉਣੀ ਕਿ ਤਾਂ ਹੋਏ ਉਸ Night Suit ਕਿੱਦਾਂ ਲੱਗਦਾ ਭੈੜਾ ਜਿਹਾ। ਸੋਹਣਾ ਹਨੇਰੇ ਕਰਕੇ ਆ, ਹਾਂ।
ਹਨੇਰਾ ਥੋੜਾ ਇੱਥੇ, ਜਦੋਂ ਲਾਈਟ ਦੇਖਾਂ ਮਾਰ ਕੇ, ਮੇਰਾ ਫੋਨ ਹੀ ਅੰਦਰ ਪਿਆ। ਲੋ ਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਦਾਲ।
ਪਹਿਲਾਂ ਰੋਟੀ ਬਣਾ ਲਵਾਂ।
ਹੁਣ ਜਗੀ ਲਾਈਟ, ਪਰ ਧੂੰਆਂ ਪੈਂਦਾ ਨਾ ਵਿੱਚ, ਉਹਦੇ ਕਰਕੇ ਪਤਾ ਨਹੀਂ ਲੱਗਦਾ।
ਧੂੰਆਂ ਬਹੁਤ ਆ। ਮੈਂ ਵੀ ਗਾਇਸ ਬਾਰਡਰ ਮੋੜ ਕਰਾ ਲਵਾਂ, ਫਿਰ ਦੇਖੀ ਜਾਊ। ਹੈਂ, ਦੇਖੀ ਜਾਊ।
ਹੋਰ ਐਤਕੀ ਦੇਖ ਲੈਣੇ, ਕਰਾ ਲੈਂਦੇ ਆ।
ਵਿਆਹ ਵੂਹ ਦਾ ਪਤਾ ਨੀ ਕਦੋਂ ਆਉਣੇ ਆ। ਵਿਆਹ ਵਿਆਹ ਨੂੰ ਦੇਖੀ ਜਾਊ।
ਵਿਆਹ ਜਦੋਂ ਆਊਗਾ ਦੇਖੀ ਜਾਊ। ਲਓ ਵੀ ਇਹਨਾਂ ਦੇ ਬਾਰਡਰ ਬੌਂਡ ਕਰਾ ਦੇਣੇ ਆ ਹੁਣ।
ਕੱਲ੍ਹ ਨੂੰ ਚੱਲੀਏ, ਕੱਲ੍ਹ ਨੂੰ ਕਰਾਉਣ।
ਕੱਲ੍ਹ ਕੀ ਵਾਰ ਆ? ਸ਼ੁੱਕਰ। ਕੱਲ੍ਹ ਨੂੰ ਵੀ ਸਹੀ ਆ, ਕੱਲ੍ਹ ਨੂੰ ਪਰ ਸਕੂਲ ਲੱਗਣਾ ਇਹਦਾ।
ਯਾਰ, ਮੈਨੂੰ ਫੇਰ ਓਦਾਂ ਚਾਹੀਦਾ, 2 ਦਿਨ ਰੈਸਟ ਚਾਹੀਦੀ ਫੇਰ ਵਾਲਾਂ ਨੂੰ ਮੇਰੇ, ਕੰਮ ਕੁੰਮ ਤੋਂ, ਰੋਟੀ ਰੂਟੀ ਦਾ ਸੇਕ ਲੱਗਣਾ, ਫੇਰ ਖਰਾਬ ਨਾ ਹੋ ਜਾਣ, ਖਿਲਾਰ ਕੇ ਰੱਖਣੇ ਪੈਣੇ।
ਨਾ ਖੜੇ ਹੋ ਕੇ ਉੱਤੇ ਗੈਸ ਤੇ ਕਰ ਲਈ, ਉਹਦਾ ਕੀ ਹੈ,
ਆਹੋ ਨਾ, ਆਹੋ, ਇਹ ਵੀ ਗੱਲ ਆ।
ਜ਼ਰੂਰੀ ਚੁੱਲ੍ਹੇ ਮੂਹਰੇ ਬਹਿਣਾ ਤੇ।
ਚੁੱਲ੍ਹੇ ਵਾਲਾ ਟ੍ਰੈਂਡ ਗਿਆ ਹੁਣ। ਦੱਸਿਓ ਦੋਸਤੋ, ਚੁੱਲ੍ਹੇ ਦਾ ਟ੍ਰੈਂਡ ਗਿਆ ਕਿ ਲੈ ਕੇ ਆਈਏ ਮੁੜ ਕੇ ਫੇਰ?
ਅਸੀਂ ਤਾਂ ਜਾਣ ਦਿੱਤਾ ਹੀ ਨਹੀਂ ਹਾਲੇ ਤੱਕ ਵੀ।
ਕਿੱਥੋਂ ਕਿੱਥੇ ਦੇਖੋ, ਇੱਥੇ ਸੀ ਪਹਿਲੇ ਚੁੱਲ੍ਹਾ, ਇੱਥੋਂ ਇੱਥੇ, ਇੱਥੇ, ਇਹ ਇੱਥੇ ਆ ਗਿਆ ਹੁਣ, ਓਲੇ ਕਰ ਦਿੱਤਾ ਹੁਣ।
ਫੇਰ ਬਾਹਰ ਪਤਾ ਯਾਰ ਕੀ ਸੀ, ਕਾਲਾ ਹੋ ਜਾਂਦਾ ਸੀ ਸਾਰਾ ਹੀ।
ਬਾਹਰ ਸਾਰਾ ਕੁਝ ਕਾਲਾ ਹੋ ਜਾਂਦਾ ਸੀਗਾ।
ਫਿਰ ਤੁਸੀਂ ਵਲੋਗਾਂ 'ਚ ਕਹਿੰਦੇ ਸੀ ਕੀ ਕਾਲਾ ਸਾਰਾ ਕੁਝ ਕੀਤਾ, ਸਫਾਈ ਨਹੀਂ ਕਰਦੇ, ਇਹਦੇ ਕਰਕੇ ਹੁੰਦਾ ਸੀ।
ਹੁਣ ਇਹ ਜਿਹੜੀ ਆ ਰਸੋਈ, ਇੱਥੇ ਹੁਣ ਆਪਾਂ ਬਾਲਣ ਰੱਖਿਆ ਸਾਰਾ, ਥੱਲੇ ਟਾਈਲਾਂ ਵੀ ਲੱਗੀਆਂ ਆ, ਕੋਈ ਚੱਕਰ ਨਹੀਂ, ਇੱਥੇ ਹੁਣ ਸਭ ਕੁਝ ਸਹੀ ਰਹਿੰਦਾ।
ਹਾਏ ਹਾਏ, ਹਾਂ।
ਲੂ ਲਿਆ ਹਾਏ ਦਿਖਾਣੀ।
ਹਾ ਹਾ ਹਾ, ਲੂਸ ਗਈ ਰੋਟੀ ਵੀ ਮੇਰੀ।
ਹੁਣ ਨਹੀਂ ਉਹਨੇ ਵਾਪਸ ਕਰਨਾ। ਆ ਦੋਸਤੋ, ਭੋਗਪੁਰੋਂ ਲਿਆ ਸੀ, ਉੱਥੋਂ ਕੋਈ ਲਿਆ ਨਾ ਕਰੋ, 300 ਰੁਪਏ ਦੇ ਲਏ ਆ। ਤੇ ਇਹ ਘਰ ਆ ਕੇ ਇਹਨਾਂ ਨੇ ਇੱਕ ਵਾਰੀ ਪਾਏ ਤੇ ਸਟੈਪ ਥੱਲੇ ਵੱਖਰਾ ਰਹਿ ਗਿਆ ਤੇ ਉੱਪਰੋਂ ਵੱਖਰਾ ਰਹਿ ਗਿਆ।
ਨਵੀਂ ਦੁਕਾਨ ਤੇ ਗਏ ਸੀ ਹਲੇ ਪਹਿਲੀ ਵਾਰੀ।
ਮੋੜ ਤੇ ਦੁਕਾਨ ਆ ਉੱਤੇ, ਕਦੀ ਆਪਾਂ ਕਦੀ ਕਿਸੇ ਨੂੰ ਕਿਹਾ ਨਹੀਂ ਕਿ ਨਾ ਲਿਓ, ਪਰ ਅੱਜ ਸਾਨੂੰ ਕਹਿਣ ਤੇ ਮਜਬੂਰ ਕੀਤਾ ਉਹਨਾਂ ਨੇ। ਮਾੜੀ ਚੀਜ਼ ਦਿੱਤੀ ਆਪਾਂ 1 ਰੁਪਿਆ ਵੀ, ਪਰ ਪੈਸੇ ਵੀ ਨਹੀਂ ਆਪਾਂ ਘੱਟ ਕੀਤੇ ਯਾਰ, ਪਤਾ ਹੀ ਹੁੰਦਾ ਦੁਕਾਨਦਾਰ ਨੂੰ ਕੁਆਲਿਟੀ ਕਿੱਦਾਂ ਦੀ ਹੈ।
ਉਹਦਾ ਉਹਨਾਂ ਨੇ ਕਿਹੜਾ ਵੜ ਕੇ ਦੇਖਿਆ ਹੋਣਾ ਯਾਰ। 300 ਰੁਪਏ ਦਿੱਤੇ, ਉਹ ਸਾਰੇ ਮੈਨੂੰ ਕਹਿਣ 100 200 ਦੇ ਹੈਗੇ ਆ।
ਤੇ ਫਿਰ ਆਪਾਂ ਚਿੰਤਪੁਰਨੀ ਗਿਆ, ਉੱਥੇ 150 ਰੁਪਏ ਦਾ ਜੋੜਾ ਦੇਣ ਦੇ ਸੀਗੇ, ਤੇ ਕਿੰਨਾ ਫਰਕ ਆ।
ਆਹੋ, ਹਲੇ ਉੱਥੇ ਰੇਟ ਜ਼ਿਆਦਾ ਆ ਸਗੋਂ,
ਤਾਂ ਮੈਂ ਲੋਟਣਾ 200 ਰੁਪਏ ਵਾਧੂ ਲੈ ਲੈਣਾ।
ਉਹੀ 150 ਰੁਪਏ ਉੱਥੇ ਦੇਣ ਦੇ ਸੀ, ਉਹਨੂੰ ਕਿਹਾ 250 ਲੈ ਲਾ, ਮੰਨਿਆ ਹੀ ਨਹੀਂ, ਕਹਿੰਦਾ ਵਧੀਆ ਵਧੀਆ।
ਹਲੇ ਉੱਥੇ ਰੇਟ ਜ਼ਿਆਦਾ ਆ।
ਮੈਂ ਕਿਹਾ ਚੱਲ ਦੇਖ ਲਾਂਗੇ ਹੰਡਾ ਕੇ ਕਿੰਨਾ ਕੁ ਵਧੀਆ।
ਦੂਜੇ ਦਿਨ ਹੀ ਟੁੱਟ ਗਏ।
ਚੱਲ ਸਿਆਲ ਤਾਂ ਨਿਕਲ ਜਾਂਦੇ, ਤਾਂ ਵੀ ਬੰਦੇ ਨੂੰ ਪੈਸੇ ਪੂਰੇ ਹੋ ਜਾਂਦੇ ਆ।
ਹਾਂ, ਨਹੀਂ 10 ਦਿਨ ਵੀ ਨਿਕਲਦੇ ਤਾਂ ਵੀ ਮੈਨੂੰ ਦੁੱਖ ਨੀ ਲੱਗਣਾ ਈ ਜਿੱਦਣ ਲਿਆਂਦੇ।
ਘਰ ਆ ਕੇ ਲਿਫਾਫੇ ਚੋਂ ਕੱਢੇ, ਪਹਿਲਾਂ ਤਾਂ ਪਾਉਂਦੀ ਨਹੀਂ ਸੀ, ਅੱਟ ਆ ਗਿਆ ਆਲੇ ਡਿੱਗਦੇ ਤੇਰੇ ਉੱਪਰ,
ਉਹੀ ਤਾਂ ਗੱਲ ਆ, ਤਾਂ ਹੀ ਨਵੇਂ ਕੱਪੜੇ ਨੀ ਪਾ ਕੇ ਮੈਨੀ ਮੇਰੇ ਤੇ। ਫਿਰ ਬੰਦਾ ਕਰੇ ਕੀ, ਚੁੱਲ੍ਹਿਆਂ ਦਾ ਇਹੀ ਤਾਂ ਪੰਗਾ। ਨਵੇਂ ਦਾ ਨਵੇਂ ਨਵੇਂ ਤਾਂ ਲੂਹ ਹੋ ਜਾਂਦੇ ਕੱਪੜੇ।
ਪਟਾਕੇ ਪੈਂਦੇ ਆ ਕੇ।
ਤੁਸੀਂ ਨਾਲੇ ਕਹਿੰਦੇ ਸੂਟ ਪਾ ਕੇ ਬੈਠਿਆ ਕਰ, ਤਿਆਰ ਹੋ ਕੇ ਰਿਹਾ ਕਰ, ਕੀ ਕਰਨਾ।
ਆ ਹੁਣ ਉੱਚਾ ਵੇਲਣਾ ਜਿਹੜਾ ਰੱਖ ਲਿਆ, ਇਹਦੇ ਨਾਲ ਜਿੱਦਾਂ ਬੰਦ ਜੁੱਤੀ ਪਾ ਕੇ ਬੰਦਾ ਰੋਟੀ ਬਣਾ ਲੈਂਦਾ ਸਰਦੀਆਂ ਨੂੰ, ਥੱਲੇ ਨਹੀਂ ਤਾਂ ਪੈਰ ਠਰਦੇ ਆ।
ਕੀ ਉੱਚਾ ਰੱਖ ਲਿਆ?
ਆਹ ਬੜਾ ਚਕਲਾ ਵੇਲਣਾ।
ਨਾ।
ਆਲੂਆਂ ਦੇ ਪਰੌਂਠੇ ਸਾਨੂੰ ਵੀ ਕਿਸੇ ਦਿਨ ਬਣਾ ਦਿਓ।
ਆਹ ਖਿਲਾਉਂਗੀ ਤੁਹਾਨੂੰ ਵੀ।
ਉਬਾਲਾਂ ਆਲੂ।
ਉਬਾਲ ਲਓ, ਸਿਰ ਨੂੰ ਬਣਾਉਂਗੀ। ਇੱਥੇ ਰੱਖ ਦਿਓ ਬਾਅਦ ਚੋਂ ਚੁੱਲ੍ਹੇ ਤੇ। ਅੱਜ ਪਤਾ ਨੀ ਕੀ ਗੱਲ ਆ, ਸੇਕ ਜਿਹਾ ਪਈ ਜਾਂਦਾ, ਰੋਟੀ ਲੱਥਦੀ ਨੀ ਚੱਜ ਨਾਲ। ਬਾਹਰ ਨੂੰ ਆ ਗਿਆ ਨਾ ਬਾਲਣ, ਅੱਗੇ ਨੂੰ ਕਰੋ ਨੂੰ ਰੋਟੀ ਲੂਸਦੀ ਆ। ਤੇ ਇੱਕ ਆਹ ਉੱਪਰ ਡਿੱਗਿਆ ਬਾਲਣ।
ਲਾਈਟ ਜਗਾ ਦੋ, ਲਾਈਟ ਹਨੇਰ ਪਾਇਆ ਆ। ਜੱਸੂ ਤੈਨੂੰ ਲਾਈਟ ਜਗਾਉਣ ਨੂੰ ਕਿਹਾ। ਲਓ ਜੀ।
ਰੋਟੀ ਦੀ ਹੁਣ ਲੱਗੀ ਆ, ਗੰਨੇ ਵਾਂਗੂ ਲੱਗੀ ਸੀ ਮੈਂ। ਹਾਂ, ਰੋਟੀ ਤਾਂ ਦਿਖੀ ਹੁਣ ਮੈਨੂੰ ਬਣਦੀ।
ਅੰਨਿਆਂ ਵਾਂਗੂ ਲੱਗੀ ਸੀ।
ਅੱਖਾਂ ਨੂੰ ਕੀ ਪਈ ਜਾਂਦਾ।
ਧੂਆਂ ਧੂਆਂ ਪੈਣਾ, ਹੋਰ ਕੀ ਪੈਣਾ।